ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਹੈ ਜੀ। ਅੱਜ ਆਪਾਂ ਦੁਬਾਰਾ ਰਿਪੀਟ 'ਚ ਲੈ ਕੇ ਆਏ ਜੀ ਸੂਟ। ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜੀ, ਆਪਣੇ ਤੋਂ ਦੁਬਾਰਾ ਮੰਗੇ ਗਏ ਸੂਟ ਜੀ ਸਾਰੇ। ਆਪਾਂ ਦੁਬਾਰਾ ਫਿਰ ਉਹਨਾਂ ਨਾਲ ਦੇ ਲੈ ਕੇ ਆਏ ਹੈਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਉਹੀ ਰਿਪੀਟ ਦੇ ਵਿੱਚ ਸੂਟ। ਦੁਬਾਰਾ ਰਿਪੀਟ ਕਰਦੇ ਹਾਂ ਜੀ ਆਪਾਂ। ਆਹ ਵਾਲਾ ਕਲਰ ਕਿੰਨਾ ਸੋਹਣਾ ਹੈਗਾ, ਸਾਰੇ ਜਣੇ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਆਪਣੇ ਤੋਂ ਸੂਟ ਮੰਗਵਾਏ ਵੀ। ਕਾਫੀ ਜਣਿਆਂ ਨੇ ਸੂਟ ਮੰਗਵਾ ਲਏ ਆਪਣੇ ਤੋਂ ਇਹ ਵਾਲੇ। ਪਹਿਲਾਂ ਆਪਾਂ ਸ਼ਰਟ ਪੀਸ ਦਿਖਾਉਣੇ ਜੀ। ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਹੈਗਾ, ਕਿੰਨਾ ਸੋਹਣਾ ਸੂਟ ਬਣਦਾ। ਇਹਦੇ ਨਾਲ ਬਾਟਮ ਹੈ ਜੀ ਇਹ ਵਾਲੀ। ਮੈਚਿੰਗ ਦੇਖੋ ਕਿੰਨੀ ਸੋਹਣੀ ਹੈ ਬਾਟਮ ਤੇ ਸ਼ਰਟ ਪੀਸ। ਭਾਵੇਂ ਆਪਾਂ ਪਲਾਜੋ ਬਣਾਈਏ ਜੀ, ਭਾਵੇਂ ਸਟ੍ਰੇਟ ਸਲਵਾਰ ਬਣਾਈਏ, ਤੇ ਕਿੰਨੀ ਸੋਹਣੀ ਮੈਚਿੰਗ ਹੈ ਇਹਦੀ। ਕੱਪੜਾ ਵੇਖੋ ਜੀ ਕਿੰਨਾ ਸੋਹਣਾ ਸੌਫਟ ਕੱਪੜਾ ਹੈਗਾ, ਕੋਈ ਲਾਈਨਿੰਗ ਨਹੀਂ ਲੱਗੂਗੀ। ਜੇ ਆਪਣਾ ਮਨ ਕਰਦਾ ਤਾਂ ਆਪਾਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹਾਂ ਜੀ। ਜੇ ਤੁਸੀਂ ਕਹੋ ਤਾਂ ਸਾਨੂੰ, ਅਸੀਂ ਤੁਹਾਨੂੰ ਵਰਕ ਵੀ ਕਰਵਾ ਕੇ ਦੇ ਸਕਦੇ ਹਾਂ ਜੀ। ਇਹ ਸਾਰੇ ਸੂਟ ਜਿਹੜੇ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ ਜੀ, ਇਹ ਆਪਣੇ ਤੋਂ ਦੁਬਾਰਾ ਸੂਟ ਕਸਟਮਰਾਂ ਨੇ ਦੁਬਾਰਾ ਮੰਗੇ ਹੈਗੇ। ਇਹ ਦੇਖੋ ਜੀ ਕਿੰਨੀ ਸੋਹਣੀ ਸ਼ਰਟ ਹੈ। ਇਹ ਵਾਲਾ ਸੂਟ ਕਲਰ ਬਹੁਤ ਪਿਆਰੇ ਪਿਆਰੇ ਹੈ। ਇਹਦੇ ਨਾਲ ਬਾਟਮ ਹੈ ਜੀ, ਇਹਦੀ ਵੀ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਹੈ। ਵੇਖੋ, ਲਓ ਜੀ, ਕਿੰਨੀ ਪਿਆਰੀ ਮੈਚਿੰਗ ਹੈਗੀ। ਗਰਮੀ ਦਾ ਕੱਪੜਾ ਸਪੈਸ਼ਲ। ਆ ਉਸ ਤੋਂ ਵੀ ਜ਼ਿਆਦਾ ਸੋਹਣਾ ਕਲਰ ਹੈ ਜੀ। ਇਹ ਜੋ ਵੀ ਤੁਹਾਨੂੰ ਕੱਪੜਾ ਦਿਖਾ ਰਹੇ ਹਾਂ ਜੀ ਆਪਾਂ ਐਸ ਕੇ ਬ੍ਰਾਂਡ ਦਾ ਦਿਖਾ ਰਹੇ ਹਾਂ ਜੀ। ਦੇਖੋ ਕਿੰਨਾ ਸੋਹਣਾ ਪਿਆਰਾ ਕਲਰ ਹੈ। ਆਹ ਇਹਦੀ ਬਾਟਮ ਹੈ। ਸਲਵਾਰ ਬਣਾਈਏ, ਪਲਾਜੋ ਬਣਾਈਏ, ਜੋ ਵੀ ਆਪਣਾ ਮਨ ਕਰੇ ਆਪਾਂ ਬਣਾਈਏ।
ਦੇਖੋ ਕਿੰਨੀ ਸੋਹਣੀ ਪਿਆਰੀ ਮੈਚਿੰਗ ਹੈ। ਕਲਰ ਬਹੁਤ ਜ਼ਿਆਦਾ ਸੋਹਣਾ, ਭਾਵੇਂ ਆਪਾਂ ਇਹਦੇ ਨਾਲ ਦੁਪੱਟਾ ਡਬਲ ਡਾਈ ਕਰਾਈਏ, ਭਾਵੇਂ ਸਿੰਗਲ ਲੱਗੇ ਜੀ। ਇੱਕ ਤੋਂ ਇੱਕ ਵੱਧ ਕੇ ਸੋਹਣੇ ਸੂਟ ਹੈਗੇ ਜੀ। ਆਹ ਵੇਖੋ, ਆਹ ਇਹਨੂੰ ਆਪਾਂ ਤਾਂਬਾ ਜਿਹਾ ਕਲਰ, ਇੱਕ ਗੂੜਾ ਡਾਰਕ ਤਾਂਬਾ ਜਿਹਾ ਹੁੰਦਾ ਨਾ ਜੀ, ਇਹ ਉਹ ਤਾਂਬਾ ਨਹੀਂ ਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਨਾ ਯੈਲੋ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਇਹ ਵਾਲਾ। ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਨੂੰ ਪਿਆਰ ਕਰਨ ਲਈ। ਸਾਡੇ ਸੂਟਾਂ ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦਿੱਤਾ ਤੇ ਵੱਧ ਤੋਂ ਵੱਧ ਸਾਨੂੰ ਸੂਟਾਂ ਦੇ ਆਰਡਰ ਆਉਣ ਲੱਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਵੇਂ ਦਿੰਦੇ ਰਹੋ ਪਿਆਰ ਸਾਨੂੰ ਬਹੁਤ ਬਹੁਤ ਜ਼ਿਆਦਾ। ਸੂਟ ਤੁਹਾਨੂੰ ਪਸੰਦ ਹੋਵੇ, WhatsApp ਤੇ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ। ਬਾਏ।